ਜਥੇਦਾਰ ਜੀ ਵਾਲੇ ਜਿਹੜੀਆਂ ਗੱਲਾਂ ਕਹਿ ਲੀਆਂ, ਮੈਨੂੰ ਤਾਂ ਦੇਖੋ ਕਸਮ ਨਾਲ ਦੱਸਦਾ, ਮੈਂ ਧਾਰਮਿਕ ਗੱਲਾਂ 'ਚ ਬੋਲਦਾ ਨਹੀਂ ਬਾਹਲਾ, ਪਿੱਛੇ ਰੱਖਦਾ, ਪਰ ਮੈਨੂੰ ਨਮੋਸ਼ੀ ਬਹੁਤ ਹੋਈ ਸੀ ਜਦ ਇਹਨਾਂ ਦੀ ਮੈਂ ਵੀਡੀਓ ਸੁਣੀ ਸੀ ਜਿਹਦੇ 'ਚ ਗਾਲਾਂ ਕੱਢਦੇ ਸੀ ਜਥੇਦਾਰ ਜੀ, ਵਿਦਆਊਟ ਐਜ਼ ਜਥੇਦਾਰ। ਬੜੀ ਅਨਫੋਰਚੂਨੇਟ ਸੀ। ਐਂਡ ਜਿਹੜਾ ਅੰਦਰ ਇਹਨਾਂ ਦੇ ਰੋਹ ਹੈ, ਗੁੱਸਾ ਹੈ, ਜਿਸ ਗੁੱਸੇ 'ਚ ਬੋਲਦੇ ਆ, ਇਹਦੇ ਤੋਂ ਪਤਾ ਲੱਗਦਾ ਹੈ ਕਿ ਪੰਥ ਨੂੰ ਉਜਾੜਨਾ ਚਾਹੁੰਦੇ ਆ, ਪੰਥ ਦੀਆਂ ਜੜ੍ਹਾਂ ਵੱਢਣਾ ਚਾਹੁੰਦੇ ਆ। ਜਿਹੜੀ ਪੰਥ ਦੀ ਮਾਂ ਜਮਾਤ ਹੈ ਅਕਾਲੀ ਦਲ, ਜਿਨ੍ਹਾਂ ਦੇ ਹੱਕ 'ਚ ਸਮੁੰਦਰੀ ਹਾਲ 'ਚ ਇੱਕ ਵਾਰ ਮੈਂ ਇਹਨਾਂ ਦੇ ਬੋਲ ਸੁਣ ਕੇ ਆਇਆ ਸੀ, ਉਹ ਆਪਣੇ ਬੋਲਾਂ ਦੇ ਉਲਟ ਹੁਣ ਪੰਜਾਬ ਨੂੰ ਵੱਢਣਾ ਚਾਹੁੰਦੇ ਆ। ਨਾ ਇਹਨਾਂ ਨੂੰ ਪੰਜਾਬ ਦੇ ਹਿੱਤ ਲਈ ਹੈ, ਨਾ ਇਹਨਾਂ ਨੂੰ ਪੰਜਾਬ ਦੀ ਪੋਲਿਟਿਕਸ ਕਿਸੇ ਹੋਰ ਪੋਲੀਟੀਕਲ ਪਾਰਟੀ ਦੇ ਅਗੇਂਸਟ ਕੁਛ ਹੈ। ਇਹਨਾਂ ਦਾ ਇੱਕ ਤੇ ਇੱਕ ਮੁੱਦਾ ਹੈ, ਮੈਂ ਅਕਾਲੀ ਦਲ ਨੂੰ ਵੀਕ ਕਰਨਾ, ਖਤਮ ਕਰਨਾ ਹੈ। ਕਿਉਂ? ਕਿਉਂਕਿ ਸੈਂਟਰਲ ਏਜੰਸੀ ਚਾਹੁੰਦੀ ਹੈ ਕਿ ਅਕਾਲੀ ਦਲ ਜਦ ਤੱਕ ਖਤਮ ਨਹੀਂ ਹੋਊ, ਗੁਰਦੁਆਰਿਆਂ ਤੇ ਕਬਜ਼ਾ ਨਹੀਂ ਹੋਣਾ। ਕਿਉਂ ਨਹੀਂ ਬੋਲੇ ਹਰਿਆਣੇ ਦੀ ਕਮੇਟੀ ਤੇ? ਕਿਉਂ ਨਹੀਂ ਬੋਲੇ ਹੋਰ ਤਖਤਾਂ ਤੇ ਜਿਹਨਾਂ ਤੇ ਕਬਜ਼ੇ ਕੀਤੇ ਹੈ ਬੀਜੇਪੀ ਨੇ? ਕਿਉਂ ਨਹੀਂ ਬੋਲੇ ਉਸ ਤੇ? ਇਹ ਮਾਫ ਕਰਨਾ ਸ਼ਬਦ ਹੈ, ਮੈਨੂੰ ਕਹਿਣਾ ਪੈਂਦਾ, ਅਕਾਲ ਤਖਤ ਦੇ ਸੀਟ ਤੇ ਬੈਠੇ ਰਹੇ ਆ, ਐਡਾ ਵੱਡਾ ਘੋਰ ਪਖੰਡ, ਐਡਾ ਵੱਡਾ ਘੋਰ ਪਖੰਡ। ਇਹ ਜਨਤਾ ਦੀ ਹੁਣ ਅਦਾਲਤ ਚ ਸਮਝਣ ਤੇ ਤੁਸੀਂ ਇਹਨਾਂ ਨੂੰ, ਇਹਨਾਂ ਦੇ ਨਾ ਬੁਰਖੇ ਲਾਹ ਲਾ ਦੇਖੋ ਅੰਦਰ ਹੈ ਕੀ। ਇਹ ਗੱਲਾਂ ਤਾਂ ਹੋਰ ਬੜੀਆਂ ਚੱਲਦੀਆਂ, ਮੈਂ ਉਹਦੇ ਬਾਰੇ ਕਹਿਣਾ ਨਹੀਂ ਚਾਹੁੰਦਾ। ਮੈਂ ਤਾਂ ਆ ਕੇ ਮੁਕਤਸਰ ਵਾਲੇ ਗੱਲਾਂ ਇਹੋ ਜਿਹੀਆਂ ਦੱਸਦੇ ਆ ਜਿਹੜੇ ਕੰਨ ਸੁਣਨ ਨੂੰ ਤਿਆਰ ਨਹੀਂ। ਤਾਂ ਮੈਂ ਬੇਨਤੀ ਇੱਕੋ ਹੀ ਕਰਨਾ ਚਾਹੁੰਦਾ ਕਿ ਜਦ ਜਦ ਕਿਸਾਨਾਂ ਨੂੰ ਭੀੜ ਪਈ ਆ, ਅਕਾਲੀ ਦਲ ਖੜਿਆ, ਅੱਜ ਵੀ ਖੜਿਆ, ਪਿਛੋਕੜ 'ਚ ਵੀ ਖੜਿਆ, ਗਾਹਾਂ ਨੂੰ ਵੀ ਖੜੂਗਾ। ਇਹ ਵੀ ਗੱਲ ਨੋਟ ਕਰ ਲਿਓ, ਇਹ ਪਖੰਡੀਆਂ ਨੇ ਨਹੀਂ ਖੜਨਾ। ਇਹ ਲੁਧਿਆਣਾ ਪੱਛਮੀ ਦੀ ਸੀਟ ਜਿੱਤਣ ਲਈ ਕੱਲਾ ਇੱਥੇ ਰੋੜਾ ਵਾਧਾ ਕਰਕੇ ਇਹਨਾਂ ਨੇ ਮੋਰਚਾ ਤੋੜਿਆ ਸੀਗਾ ਕਿਸਾਨਾਂ ਦਾ, ਤੁਹਾਡੇ ਸਾਹਮਣੇ ਆ ਸਾਰਿਆਂ ਦੇ। ਇੰਡਸਟਰੀਲਿਸਟ ਨੇ ਕਿਹਾ ਜੀ ਸਾਡਾ ਰਾਹ ਬੰਦ ਹੈ ਦਿੱਲੀ ਦਾ, ਉਹ ਰਾਹ ਤਾਂ ਸਾਡਾ ਵੀ ਬੰਦ ਸੀ, ਅਸੀਂ ਨਹੀਂ ਪਿੱਟੇ। ਇੰਡਸਟਰੀਲਿਸਟਾਂ ਦਾ ਬਾਹਲਾ ਰਾਹ ਬੰਦ ਸੀਗਾ। ਇਹ ਬਾਬੂ ਲੋਕ ਬਹੁਤੇ ਜਿਹੜੇ ਅਮੀਰ ਬੰਦੇ ਜਾਣਗੇ ਅਰੋੜੇ ਵਰਗੇ। ਇਹ ਜਿਹੜੇ ਕਰੋੜਾਪਤੀ ਹੈ, ਇਹ ਕਰੋੜਾਪਤੀ ਦੀ ਸਰਕਾਰ ਹੈ ਇਹ। ਇੱਥੇ ਇੱਕ ਮੰਤਰੀ ਹੈ ਇਹਨਾਂ ਦਾ, ਸੌ ਕਿੱਲੇ ਤੇ ਉਹਨੇ ਕਬਜ਼ਾ ਕੀਤਾ ਹੋਇਆ, ਸੌ ਕਿੱਲਾ। ਆ ਮਨਪ੍ਰੀਤ ਵਾਲੀ ਜਿਹੜਾ ਬੋਲਦਾ, ਤਿੰਨ ਸੌ ਕਰੋੜ ਭਗਵੰਤ ਮਾਨ ਨੇ ਇਹਦੇ ਤੋਂ ਖਾਧਾ, ਓਪਨ ਕਹਿੰਦਾ ਮੈਂ ਖਾਧਾ। ਫੜੇ ਫਾਈਲ ਜਿਹੜੀ ਭਗਵੰਤ ਮਾਨ ਨੇ ਆਪਣੇ ਕੋਲ ਲਿਆ ਕੇ ਰੱਖੀ ਹੋਈ ਹੈ, ਜਿਹੜਾ ਇੱਥੇ ਦੇ ਐਡਮਿਨਿਸਟ੍ਰੇਟਰ ਨੇ ਬਣਾਇਆ ਸੀਗਾ ਕਿ ਤਿੰਨ ਸੌ ਕਰੋੜ ਅਠਾਰਾਂ ਦੀ ਸਕੀਮ ਤੇ ਜਾਲੀ ਐਫੀਡੇਵਿਟ ਲਾ ਲਾ ਕੀਤੇ ਹੈ। ਤੁਸੀਂ ਸੋਚਦੇ ਇਹ ਪੰਜਾਬ ਦੀ ਲੜਾਈ ਲੜ ਲੈਣਗੇ? ਇਹ ਵਪਾਰ ਕਰਨ ਵਾਲੇ ਲੜਾਈ ਲੜ ਲੈਣਗੇ? ਇਹ ਜਿਨ੍ਹਾਂ ਨੇ ਆਪਣੇ ਮਹਿਲ ਪਾਏ ਹੋਏ ਇਹ ਲੜਾਈ ਲੜ ਲੈਣਗੇ ਪੰਜਾਬ ਦੀ? ਕਿਉਂ ਲੜਨਗੇ ਜਿਹੜੇ ਵੀਹ ਵੀਹ ਸਾਲ ਜੇਲ੍ਹਾਂ ਕੱਟੀਆਂ? ਇਹ ਸਾਰੇ ਦਾ ਸਾਰਾ, ਇਹ ਸਾਰੀਆਂ ਜਮਾਤਾਂ ਦਾ ਪਖੰਡ ਹੈ। ਸਭ ਰਲ ਕੇ ਅਕਾਲੀ ਦਲ ਨੂੰ ਕਮਜ਼ੋਰ ਕਰਨਾ ਚਾਹੁੰਦੇ ਆ, ਪਰ ਅਕਾਲੀ ਦਲ ਕਮਜ਼ੋਰ ਨਹੀਂ ਹੋਊਗਾ। ਅਕਾਲੀ ਦਲ ਸੁਰਖਰ ਹੋ ਕੇ ਫੇਰ ਨਿਕਲੂਗਾ।